ਭਾਈ ਸਾਹਿਬ ਪਲਵਿੰਦਰ ਸਿੰਘ ਥੂਹੀ ਜੀ, ਤੁਸੀਂ ਪਿਛਲੇ ਪੰਜਾਹ ਸਾਲਾਂ ਤੋਂ ਤੁਹਾਡਾ ਪਰਿਵਾਰ ਗੁਰਚਰਨ ਸਿੰਘ ਟੌਹੜਾ ਜੀ, ਠੀਕ ਹੈ, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੀ ਆਪਣੇ ਅਕਾਲੀ ਦਲ ਦੀ ਨੀਂਹ ਰੱਖੀ ਸੀਗੀ, ਤੁਸੀਂ ਆਪਣੇ ਪਰਿਵਾਰ ਸਮੇਤ ਪਿਛਲੇ ਪੰਜਾਹ ਸਾਲਾਂ ਤੋਂ ਸੇਵਾ ਕਰ ਰਹੇ ਹੋ ਅਤੇ ਤੁਸੀਂ ਹੁਣ ਅੱਜ ਕੱਲ੍ਹ ਆਪਣਾ ਅਕਾਲੀ ਦਲ ਤੋਂ ਅੱਡ ਹੋ ਕੇ, ਠੀਕ ਹੈ, ਇੱਕ ਨਵੀਂ ਪਾਰਟੀ ਵਿੱਚ ਸ਼ਾਮਲ ਹੋਏ ਹੋ, ਇਹਦਾ ਕੀ ਕਾਰਨ ਹੈ ਜੀ?
ਜਿਹੜਾ ਜੀ ਸ਼੍ਰੋਮਣੀ ਅਕਾਲੀ ਦਲ ਤੀ, ਉਹ ਪੰਥਕ ਅਕਾਲੀ ਦਲ ਤੀ ਜਿੰਨਾ ਚਿਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਰਹੇ ਨੇ। ਉਸ ਤੋਂ ਬਾਅਦ ਜਦ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ, ਇਹਨੇ ਆਪਦਾ ਵਪਾਰੀ ਮੁੰਡਾ ਲਾਇਆ। ਉਹ ਹਰ ਇੱਕ ਜਿਹੜੇ ਗਰੀਬ ਐਮ ਐਲ ਏ ਬਣਦੇ ਤੇ ਜਾਂ ਵਜ਼ੀਰ, ਉਹਨਾਂ ਤੋਂ ਟਿਕਟਾਂ ਲੈਣ ਦੀਆਂ ਪੈਸੇ ਮੰਗਦਾ ਸੀ। ਸਾਨੂੰ ਵੀ ਕਿਹਾ ਗਿਆ ਵੀ ਤੁਹਾਡੇ ਕੋਲੇ ਪੈਸੇ ਨਹੀਂ। ਸਾਡੇ ਜਿਹੜੇ ਪਰਿਵਾਰ ਨੇ ਜਿਹੜੀ ਸੇਵਾ ਕੀਤੀ ਹੈ, ਥੂਹੀ ਅਤੇ ਟੌਹੜਾ ਪਰਿਵਾਰ ਨੇ, ਸਾਡੇ ਬਾਬਾ ਜੀ ਹੁੰਦੇ ਤੇ ਜਥੇਦਾਰ ਗੁਰਬਖਸ਼ ਸਿੰਘ ਸਿੱਧਾ ਜੱਟ, ਜਿਨ੍ਹਾਂ ਨੂੰ ਕਪੂਰੀ ਦਾ ਮੋਰਚਾ, ਜੈਤੋਂ ਦਾ ਮੋਰਚਾ ਲਾਇਆ। ਸਾਡੀਆਂ ਜਿਹੜੀਆਂ ਜ਼ਮੀਨਾਂ ਤੀਆਂ ਉਹ ਵੀ ਹਾਕਮ ਸਰਕਾਰਾਂ ਨੇ ਰਿਕਵਾਇਰ ਕਰ ਲਈਆਂ। ਅਸੀਂ ਜਦ ਅੱਜ ਇਮਾਨਦਾਰੀ ਦੀ ਗੱਲ ਕਰਦੇ ਤੇ ਬਾਦਲਾਂ ਨੂੰ ਇਹ ਹਾਜ਼ਮ ਨਹੀਂ ਆਉਂਦੀ ਤੀ। ਸ਼੍ਰੋਮਣੀ ਕਮੇਟੀ 'ਚ ਜਿੰਨਾ ਚਿਰ ਪ੍ਰਧਾਨ ਸਾਹਿਬ ਨੇ ਸਤਾਈ ਸਾਲ ਸੇਵਾ ਕੀਤੀ, ਅਣਥੱਕ ਮਿਹਨਤ ਕੀਤੀ, ਗਰੀਬ ਪਰਿਵਾਰਾਂ ਦੇ ਨੌ ਬੱਚ- ਨੌਜਵਾਨ ਮੁੰਡੇ ਨੌਕਰੀਆਂ ਤੇ ਰੱਖੇ, ਜਦ ਕਿ ਅੱਜ ਅਸੀਂ ਕਹਿੰਦੇ ਹਾਂ ਵੀ ਸਰਕਾਰ ਵੀ ਓਨੇ ਬੱਚੇ ਨਹੀਂ ਰੱਖ ਸਕਦੀ। ਸ਼੍ਰੋਮਣੀ ਕਮੇਟੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਹੁਤ ਸੰਸਥਾ, ਕਾਲਜ, ਵੱਡੇ ਵੱਡੇ ਗੁਰੂ ਘਰਾਂ ਦੀਆਂ ਨੀਹਾਂ ਰਖਾਈਆਂ, ਸੇਵਾ ਕਰਵਾਈਆਂ ਬਾਬਿਆਂ ਬਾਬਾ ਜਿਵੇਂ ਦਿੱਲੀ ਵਾਲੇ ਨੇ ਹਰਬੰਸ ਸਿੰਘ ਜੀ, ਜਿਨ੍ਹਾਂ ਦੀ ਡੈਥ ਹੋ ਗਈ ਹੈ ਹੁਣ। ਪਰ ਅੱਜ ਕੱਲ੍ਹ ਜਿਹੜਾ ਸਾਡਾ ਸ਼੍ਰੋਮਣੀ ਕਮੇਟੀ ਦਾ ਅਦਾਰਾ, ਇਹ ਅਕਾਲੀ ਦਲ ਵਾਲਿਆਂ ਨੇ ਤੇ ਕਾਬਜ਼ ਹੋ ਗਏ। ਜਿੰਨੀਆਂ ਰੈਲੀਆਂ, ਜਿੰਨੇ ਫੰਕਸ਼ਨ ਹੁੰਦੇ ਨੇ, ਜਿਹੜਾ ਖਾਣਾ ਪੀਣਾ ਉੱਥੋਂ ਆਉਂਦਾ। ਜਿਹੜੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਲਾਉਂਦੇ ਨੇ ਇਹ, ਉਹ ਉਹ ਲਾਉਂਦੇ ਨੇ ਵੀ ਜਦ ਮਰਜ਼ੀ ਉਹਨਾਂ ਨੂੰ ਅਸੀਂ ਤਾਰ ਲਈਏ, ਜੋ ਮਰਜ਼ੀ ਕਰਾ ਲਈਏ। ਜਥੇਦਾਰ ਵੀ ਉਹ ਲਾਉਂਦੇ ਨੇ, ਮਾਫੀਨਾਮਾ ਕਿਸੇ ਦਾ ਵਾਪਸ ਲੈ ਲਓ, ਕਿਸੇ ਦਾ ਵਾਪਸ ਕਰਾ ਦਿਓ, ਜੋ ਮਰਜ਼ੀ ਕਰਾ ਦਿਓ। ਬਾਦਲਾਂ ਨੇ ਰੇਤੇ ਬਾਜਰੀ ਤੇ ਕੀ ਕਹਿ ਦਈਏ, ਮਜੀਠੀਏ ਨੇ ਸਾਰਾ ਧੰਦਾ ਸਮੈਕ ਦਾ ਸਾਡਾ ਪੰਜਾਬ ਹੈ ਜਿਹੜਾ ਬਰਬਾਦੀ ਵੱਲ ਲੈ ਗਿਆ। ਤੁਸੀਂ ਸਾਰੀ ਆ ਫੋਟੋ ਅੱਜ ਕੱਲ੍ਹ ਲਾਈਵ ਫੇਸਬੁੱਕ ਤੇ ਦੇਖਦੇ ਹੋ ਕੀ ਹੋ ਰਿਹਾ। ਸਾਡੇ ਪਰਿਵਾਰ ਨੂੰ ਅੱਜ ਅਸੀਂ ਸ਼੍ਰੋ ਸ਼੍ਰੋਮਣੀ ਕਮਾਲੀ ਅਕਾਲੀ ਦਲ ਦੇ ਵਿੱਚ ਸਾਡੇ ਚਾਚਾ ਜੀ ਉੱਨੀ ਸੌ ਸਤਾਨਵੇਂ ਦੇ ਵਿੱਚ ਪੀ ਡਬਲਯੂ ਡੀ ਦੇ ਮਿਨਿਸਟਰ ਬਣੇ, ਜਦ ਕਿ ਸਾਡੇ ਕੋਲੇ ਬੜੇ ਠੇਕੇਦਾਰ ਆਇਆ ਕਰਦੇ ਤੇ ਵੀ ਜੀ ਆਹ ਲੈ ਲਓ, ਉਹ ਲੈ ਲਓ, ਇੰਨੇ ਪੈਸੇ ਲੈ ਲਓ, ਸਾਨੂੰ ਕੋਈ ਠੇਕਾ ਦਵਾ ਦਿਓ। ਲੇਕਿਨ ਸਾਡੇ ਪਰਿਵਾਰ ਦੀ ਗੁੜ੍ਹਤੀ 'ਚੋਂ ਜਥੇਦਾਰ ਗੁਰਬਖਸ਼ ਸਿੰਘ ਥੂਹੀ ਅਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਇਹ ਸਿਖਾਇਆ ਸੀ ਵੀ ਇੱਕ ਵੀ ਨਵੇਂ ਪੈਸੇ ਦੀ ਹੈ ਜਿਹੜੀ ਤੁਸੀਂ ਕਰਪਸ਼ਨ ਨਹੀਂ ਕਰਨੀ। ਅਤੇ ਅੱਜ ਜਿਹੜਾ ਸਾਨੂੰ ਟਿਕਟ ਮਿਲਿਆ, ਸਾਨੂੰ ਨਵਾਜਿਆ ਪਾਰਟੀ ਨੇ ਆਪ ਬੁਲਾ ਕੇ, ਆਮ ਆਦਮੀ ਪਾਰਟੀ ਨੇ ਸਾਨੂੰ ਜਿਹੜਾ ਟਿਕਟ ਦਿੱਤਾ, ਉਹ ਅੱਜ ਸਾਡੀ ਚਿੱਟੀ ਚਾਦਰ ਨੂੰ ਦੇਖ ਕੇ ਦਿੱਤਾ। ਜਦ ਕਿ ਅੱਜ ਬਾਦਲਾਂ ਦੇ ਬਹੁਤ ਨੇੜਲੇ ਲੋਕ ਕੇਜਰੀਵਾਲ ਸਾਹਿਬ ਕੋਲੇ ਗਏ, ਟਿਕਟਾਂ ਦੀ ਮੰਗ ਕੀਤੀ ਵੀ ਸਾਨੂੰ ਦੇ ਦਿਓ, ਕਾਂਗਰਸੀ ਵੀ ਗਏ, ਉਹ ਕਹਿੰਦੇ ਤੁਹਾਡੀਆਂ ਭ੍ਰਿਸ਼ਟ ਪਾਰਟੀਆਂ ਨੇ, ਅਸੀਂ ਇਹਨਾਂ ਨੂੰ ਨਹੀਂ ਦਿੰਦੇ। ਪਰ ਸਾਨੂੰ ਇੱਕ ਅਕਾਲੀ ਦਲ ਨੇ, ਅਕਾਲੀ ਦਲ ਚੋਂ ਸਾਨੂੰ ਉਹਨਾਂ ਨੇ ਦੇਖ ਕੇ ਵੀ ਇਹਨਾਂ ਨੇ ਅਕਾਲੀ ਦਲ ਦੇ ਵਿੱਚ ਵੀ ਇੱਕ ਰੁਪਈਏ ਦਾ ਇਹਨਾਂ 'ਤੇ ਕੋਈ ਐਲੀਗੇਸ਼ਨ ਨਹੀਂ, ਸਾਨੂੰ ਟਿਕਟ ਦਿੱਤਾ। ਅੱਜ ਅਸੀਂ ਸਨੌਰ ਹਲਕੇ 'ਚ ਇੰਨੇ ਫਖਰ ਨਾਲ, ਅਸੀਂ ਜਿੱਥੇ ਤਿੰਨ ਵਾਰੀ ਉਰੋਂ ਪਹਿਲਾਂ ਇਲੈਕਸ਼ਨ ਲੜੀ ਆ, ਅਸੀਂ ਇੰਨੇ ਫਖਰ ਨਾਲ ਇਲੈਕਸ਼ਨ ਲੜ ਰਹੇ ਹਾਂ, ਸਾਨੂੰ ਅੱਜ ਤੱਕ ਕਿਸੇ ਵੀ ਪਿੰਡ 'ਚ ਗਿਆਂ ਨੂੰ, ਸਾਡੀ ਚਾਚਾ ਜੀ, ਚਾਚੀ ਜੀ ਨੂੰ, ਚਾਚਾ ਜੀ ਨੂੰ, ਸਾਨੂੰ ਜਿੰਨੇ ਵੀ ਪਰਿਵਾਰ ਦੇ ਮੈਂਬਰ, ਸਾਨੂੰ ਇੱਕ ਨੂੰ ਵੀ ਇਹ ਕਹਿਣ ਨੂੰ ਨਹੀਂ ਕਿਸੇ ਨੇ ਕਿਹਾ ਵੀ ਤੁਸੀਂ ਸਾਡੇ ਕੰਮ ਨਹੀਂ ਕਰਾਏ, ਤੁਸੀਂ ਸਾਤੋਂ ਫੰਡ ਲੈਤੇ, ਸਾਡੇ ਬੱਚੇ ਨਹੀਂ ਨੌਕਰੀਆਂ 'ਤੇ ਲਵਾਏ। ਜੋ ਕੰਮ ਕੀਤਾ ਸੀ, ਸ਼ਾਇਦ ਚਾਹ ਦਾ ਕੱਪ ਤਾਂ ਕਿਸੇ ਤੋਂ ਜ਼ਰੂਰ ਪੀ ਲਿਆ ਹੋਊ, ਕੋਈ ਇਹ ਨਹੀਂ ਇਲਾਕੇ ਦਾ ਕਹਿ ਸਕਦਾ ਵੀ ਐਂ ਕਰ ਲਿਆ, ਐਂ ਕਰ ਲਿਆ। ਦੋਹੇ ਪਾਰਟੀਆਂ ਫੰਡ ਵੀ ਲੈਂਦੀਆਂ ਰਹੀਆਂ, ਲੋਕਾਂ ਨੂੰ ਗੁੰਮਰਾਹ ਕਰਕੇ ਤੁਹਾਡਾ ਆਹ ਲਵਾ ਦਾਂਗੇ। ਇੰਨੀਆਂ ਖਿਮਾ ਦਾ, ਇੰਨੀ ਬੇਨਤੀ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਜੀ ਆਪਣੇ ਥੂਹੀ ਤੋਂ ਸਰਪੰਚ ਸਾਹਿਬ ਬੀਬੀ ਕੁਲਦੀਪ ਕੌਰ ਜੀ ਦੇ ਭਤੀਜਾ ਸਾਹਿਬ। ਦੇਖੋ ਜੀ, ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ, ਠੀਕ ਹੈ ਜੀ। ਇਹ ਆਮ ਪਾਰਟੀ ਲਈ ਇਹ ਦੇਖੋ ਟੈਂਪੂ ਦੇ ਵਿੱਚ ਜਾ ਕੇ ਘਰ ਘਰ ਪਿੰਡਾਂ ਦੇ ਵਿੱਚ ਜਾ ਕੇ ਟੈਂਪੂ ਦੇ ਵਿੱਚ ਜਾ ਕੇ ਪ੍ਰਚਾਰ ਕਰ ਰਹੇ ਨੇ ਅਤੇ ਇਹ ਆਮ ਆਦਮੀ ਪਾਰਟੀ ਬਲਬੇੜਾ ਵਿਖੇ ਇਹਨਾਂ ਦੀ ਡਿਊਟੀ ਲੱਗੀ ਹੋਈ ਆ ਅਤੇ ਆਮ ਆਦਮੀ ਪਾਰਟੀ ਬਲਬੇੜਾ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ ਜੀ।